ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਦੇਖ ਰਹੇ ਹੋ ਤੁਸੀਂ। ਬੀਤੇ ਦਿਨੀਂ ਪਿੰਡ ਡਡਿਆਣਾ ਦੇ Sarpanch Sandeep Chhina ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦਾ ਮੁੱਖ ਆਰੋਪੀ ਅਨੂਪ ਦਾ ਅੱਜ Hoshiarpur Police ਵੱਲੋਂ ਸੂਚਨਾ ਦੇ ਆਧਾਰ ਤੇ ਕੀਤਾ ਗਿਆ ਐਨਕਾਊਂਟਰ, ਲੱਗੀਆਂ ਦੋ ਗੋਲੀਆਂ। ਜਾਣਕਾਰੀ ਦਿੰਦੇ ਹੋਏ S S P Hoshiarpur Surinder Lamba.
ਪਤਾ ਹੈਗਾ ਕਿ ਅ, ਪਿਛਲੀ ਚਾਰ ਤਾਰੀਖ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਪਰਿਆ ਸੀਗਾ, ਜਿਹਦੇ ਵਿੱਚ ਮਿਸਟਰ ਸੰਦੀਪ ਕੁਮਾਰ ਛੀਨਾ ਜਿਹੜੇ ਅ, ਸਰਪੰਚ ਸੀਗੇ, ਅ, ਉਹਨਾਂ ਦਾ ਕਤਲ ਕਰਤਾ ਸੀਗਾ ਗੋਲੀਆਂ ਮਾਰ ਕੇ। ਤੇ ਉਸ ਤੋਂ ਬਾਅਦ ਇਮੀਡੀਏਟਲੀ ਜਿਹੜਾ ਹੈਗਾ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਅ, ਇਸ ਕੇਸ ਨੂੰ ਫੋਲੋ ਅਪ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਇੱਕ ਤਿੰਨ ਸੌ ਦੋ ਤੇ ਆਰਮਸ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਨੀਸ਼ੀਅਲੀ ਜਿਹੜੇ ਹੈਗੇ ਉਹ ਇੱਕ ਅਕਿਊਜ਼ਡ ਅਨੂਪ ਕੁਮਾਰ ਏਲੀਅਸ ਵਿੱਕੀ ਜਿਹੜਾ ਹੈਗਾ ਉਹ ਬਾਈ ਨੇਮ ਆਇਡੈਂਟੀਫਾਈਡ ਸੀਗਾ। ਉਸ ਤੋਂ ਇਲਾਵਾ ਬਾਕੀ ਅਕਿਊਜ਼ਡ ਆਇਡੈਂਟੀਫਾਈਡ ਨਹੀਂ ਸੀਗੇ। ਇੱਕ ਮੋਟਰਸਾਈਕਲ ਤੇ ਆ ਕੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਇਸ ਕਤਲ ਨੂੰ ਅੰਜਾਮ ਦਿੱਤਾ ਸੀਗਾ, ਜਿਹੜਾ ਸੀਸੀਟੀਵੀ ਫੁਟੇਜ ਤੋਂ ਵੀ ਜਿਹੜਾ ਜਿੰਨਾ ਸਾਨੂੰ ਕਲੀਅਰ ਹੋਇਆ। ਤੇ ਉਹ ਸਾਡੀ ਟੀਮ ਨੇ ਆਗੇ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਇਨੀਸ਼ੀਅਲੀ ਜਿਹੜੇ ਤਿੰਨ ਮੇਨ ਅਕਿਊਜ਼ਡ ਜਿਹੜੇ ਬਾਈਕ ਤੇ ਆਏ ਸੀਗੇ, ਉਹਨਾਂ ਦੀ ਪਛਾਣ ਅਨੂਪ ਕੁਮਾਰ ਏਲੀਅਸ ਵਿੱਕੀ, ਅਹ, ਮਨਪ੍ਰੀਤ ਏਲੀਅਸ ਮਨੀਸ਼ ਤੇ ਰੋਹਿਤ ਏਲੀਅਸ ਸੂਰਜ ਦੇ ਨਾਮ ਤੋਂ ਕੀਤੀ। ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮ ਨੇ ਵਿਦਇਨ I think twenty four hour ਜਿਹੜਾ ਹੈਗਾ ਉਹ ਅਸੀਂ ਇੱਕ ਇੱਕ ਅਕਿਊਜ਼ਡ ਸੂਰਜ ਕੁਮਾਰ ਨੂੰ ਅਸੀਂ ਅਰੈਸਟ ਕੀਤਾ। ਉਸ ਤੋਂ ਫਰਦਰ ਜਿਹੜਾ ਹੈਗਾ ਉਹ ਤਫਤੀਸ਼ ਕਰਦੇ ਹੋਏ, ਕਿਉਂਕਿ ਅਹ, ਜਿਹੜਾ ਵਿੱਕੀ ਹੈਗਾ ਉਹਦਾ ਬ੍ਰਦਰ ਵੀ ਇੱਕ ਕੇਸ 'ਚ ਪਹਿਲਾਂ ਤੋਂ ਨੋਮੀਨੇਟਡ ਹੈਗਾ ਤੇ ਵਿੱਕੀ ਵੀ ਇੱਕ ਤਿੰਨ ਸੌ ਸੱਤ, ਦੋਨੋਂ ਹੀ ਸੇਮ ਕੇਸ 'ਚ ਹੈਗੇ ਤੇ ਥੋੜਾ ਜਿਹਾ ਕ੍ਰਿਮੀਨਲ ਟਾਈਪ ਦੀ ਇਹਨਾਂ ਦੀ ਮੈਂਟੈਲਿਟੀ ਹੈਗੀ ਆ। ਇਨਵੈਸਟੀਗੇਸ਼ਨ ਦੇ ਸਿਸਟਮ ਨਾਲ ਤੇ ਮੋਬਾਈਲ ਫੋਨਸ ਦੇ ਅ, ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਉਹਦੇ ਨਾਲ ਵੈਲ ਇਨਫੋਰਮਡ ਹੈਗੇ ਤੇ ਇਹਨਾਂ ਨੇ ਆਪਣੇ ਮੋਬਾਈਲ ਫੋਨਸ ਵਗੈਰਾ ਬੰਦ ਕਰਕੇ ਜਿਹੜੇ ਟੈਕਨੀਕਲ ਸਪੋਰਟ ਹੁੰਦਾ ਉਹਨੂੰ ਸਾਰੇ ਨੂੰ ਇਹਨਾਂ ਨੇ ਹੈਂਪਰ ਕੀਤਾ। ਤੇ ਫਿਰ ਅਦ- ਅਸੀਂ ਜਿਹੜੀ ਹੈਗੀ ਸਾਡੀ ਟੀਮਸ ਨੇ ਐਸਪੀ ਡੀ ਦੀ ਅਗਵਾਈ ਹੇਠ, ਡੀਐਸਪੀ ਡੀ ਦੀ ਅਗਵਾਈ ਹੇਠ, incharge C I A, S H O Hariana, S H O Dasuya, S H O Metiana, S H O Hajipur, ਅਸੀਂ ਕੁਝ ਬਾਹਰਲੇ ਜ਼ਿਲ੍ਹਿਆਂ ਦੀ ਵੀ ਮਦਦ ਲਿੱਤੀ, ਜਿਹਦੇ ਵਿੱਚ ਐਸਐਸਪੀ ਆਪਣੇ ਕਪੂਰਥਲਾ ਦੀ ਹੈਲਪ, ਐਸਐਸਪੀ ਜਲੰਧਰ ਰੂਰਲ ਦੀ ਹੈਲਪ, ਸੀਪੀ ਸਾਹਿਬ ਜਲੰਧਰ ਦੀ ਹੈਲਪ ਜਿਹੜੀ ਹੈਗੀ ਵੱਖ-ਵੱਖ ਟਾਈਮ ਤੇ ਅਸੀਂ ਲੈਂਦੇ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਡੀਆਈਜੀ ਸਾਹਿਬ ਸਾਨੂੰ ਗਾਈਡ ਕਰਦੇ ਰਹੇ ਤੇ ਹਿਊਮਨ ਇੰਟ ਦੇ ਰਾਹੀਂ ਅਸੀਂ ਫੋਲੋ ਅਪ ਕਰਦੇ ਹੋਏ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਇਨੀਸ਼ੀਅਲੀ ਭੱਜਣ ਚ ਮਦਦ ਕੀਤੀ, ਉਹ ਇੱਕ ਸਨਮੀਤ ਕੁਮਾਰ ਨੂੰ ਅਸੀਂ ਆਇਡੈਂਟੀਫਾਈਡ ਕੀਤਾ, ਅ, ਜਿਹਨੇ ਆਪਣੀ ਸਵਿਫਟ ਕਾਰ 'ਚ ਇਹਨਾਂ ਨੂੰ ਅ, ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਦੋਂ ਆਪਣੀ ਸਵਿਫਟ ਕਾਰ 'ਚ ਬਿਠਾ ਕੇ ਅੱਗੇ ਛੱਡ ਕੇ ਆਇਆ, ਜਦੋਂ ਇਹਨਾਂ ਦੀ ਬਾਈਕ ਦਾ ਪੈਟਰੋਲ ਖਤਮ ਹੋ ਗਿਆ ਸੀਗਾ। ਉਸ ਤੋਂ ਬਾਅਦ ਉਸ ਦੇ ਅਮ, ਬਾਅਦ ਅਸੀਂ ਇੱਕ ਗੋਪੀ ਤੇ ਇੱਕ ਮਨਦੀਪ ਦੀ ਪਛਾਣ ਕੀਤੀ, ਜਿਨ੍ਹਾਂ ਨੇ ਆਗੇ ਦੀ ਬਾਈਕ ਨੂੰ ਪੈਟਰੋਲ ਪਵਾਇਆ ਤੇ ਇਹ- ਇਹਨੂੰ ਭੱਜਣ 'ਚ ਹੈਲਪ ਕੀਤੀ।
ਮਨਦੀਪ ਕੁਮਾਰ ਤੇ ਗੋਪੀ ਨੂੰ ਅਸੀਂ ਰੀਸੈਂਟਲੀ ਅਰੈਸਟ ਕੀਤਾ ਤੇ ਉਹਨਾਂ ਦੀ ਪੁੱਛਤਾਛ ਤੋਂ ਤੇ ਔਰ ਬਾਕੀ ਹਿਊਮਨ ਇਨਪੁਟ ਤੋਂ ਸਾਨੂੰ ਕਲੂ ਮਿਲੇ, ਕੁਝ ਵਾਈਟਲ ਕਲੂ ਜਿਹੜੇ ਮਿਲੇ ਤੇ ਐਟ the same time ਕੁਝ ਟੈਕਨੀਕਲ ਵੀ ਅਸੀਂ ਇਨਵੈਸਟੀਗੇਟ ਕੀਤਾ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਕੱਲ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਕਾਫੀ ਟਾਈਮ ਤੋਂ ਸਾਡੀ ਟੀਮ ਵੱਖਰੇ ਵੱਖਰੇ ਥਾਵਾਂ ਤੇ ਮੂਵ ਕਰ ਰਹੀ ਸੀਗੀ, ਬਟ ਕੱਲ ਸਪੈਸੀਫਿਕ ਇਨਫੋਰਮੇਸ਼ਨ ਪਹਿਲਾਂ ਜਿਹੜਾ ਹੈਗਾ ਦੋਸ਼ੀ ਅਹ, Hoshiarpur ਸ਼ਹਿਰ ਚ ਮੂਵ ਕਰਦਾ ਹੋਇਆ ਰਿਪੋਰਟ ਕੀਤਾ ਗਿਆ, ਜਿਹਦੇ ਵਿੱਚ ਆ ਬਜਵਾੜਾ ਫੋਰਟ ਰਾ- ਵਾਲੇ ਪਾਸੇ ਤੇ ਇਧਰ ਦਿਖਿਆ ਤੇ ਉੱਥੇ ਸਾਡੇ ਟੀਮਸ ਨੇ ਸੀਸੀਟੀਵੀ ਫੁਟੇਜ ਤੇ ਹੋਰ ਸਾਰੀ ਚੀਜ਼ਾਂ ਚੈੱਕ ਕੀਤੀ। ਉਸ ਤੋਂ ਬਾਅਦ ਹਿਊਮਨ ਇਨਪੁਟ ਸਾਡੇ ਕੋਲ ਜਿਹੜੀ ਆਈ ਤੇ ਬਾਕੀ ਸਾਡੇ ਉਹਦੇ ਰਾਹੀਂ ਜਿਹੜਾ ਹੈਗਾ ਪਤਾ ਲੱਗਿਆ ਕਿ ਦਸੂਆ ਵਾਲੇ ਪਾਸੇ ਮੂਵ ਕਰ ਰਿਹਾ ਹੈਗਾ ਤੇ ਦੋ ਲੋਕ ਹੈਗੇ ਤੇ ਦੋ ਲੋਕ ਜਿਹੜੇ ਦੋਨੋਂ ਹੀ ਦੋਸ਼ੀ ਮਨੀਸ਼ ਕੁਮਾਰ ਅਤੇ ਅਨੂਪ ਕੁਮਾਰ ਜਿਹੜੇ ਹੈਗੇ, ਉਹ ਦੋਨੋਂ ਮੂਵ ਕਰ ਰਹੇ ਸੀਗੇ। ਵੱਖ-ਵੱਖ ਟੀਮਾਂ ਸਾਡੀ ਅਹ, ਇਸ ਅਹ, ਅਮ, ਚੀਜ਼ 'ਚ ਇਹਨਾਂ ਨੂੰ ਫੜਨ ਵਾਸਤੇ ਡਿਪਿਊਟ ਕੀਤੀਆਂ ਗਈਆਂ, ਜਿਹਦੇ ਵਿੱਚ ਐਸਐਚਓ ਦਸੂਆ ਕੀ ਟੀਮ ਉਧਰ ਵਾਲੇ ਪਾਸੇ, ਦੂਜਾ ਐਸਐਚਓ ਹਰਿਆਣਾ ਦੀ ਟੀਮ, ਇੰਚਾਰਜ ਸੀਆਈਏ ਦੀ ਟੀਮ, ਡੀਐਸਪੀ ਡੀ ਤੇ ਹੋਰ ਬਾਕੀ ਐਸਐਚਓ ਦੀ ਟੀਮਾਂ ਵੱਖਰੀ ਵੱਖਰੀ ਸਿਵਲ 'ਚ ਤੇ ਯੂਨੀਫਾਰਮ 'ਚ ਤੇ ਸਾਰੀ ਇਹਨਾਂ ਨੇ। ਤੇ ਜਦੋਂ ਹੁ- ਕਾਫੀ ਅ, ਰਾਤ ਨੂੰ ਜਦੋਂ ਲਗਭਗ ਦਸ ਸਾਢੇ ਦਸ ਵਜੇ ਦੇ ਆਸ-ਪਾਸ ਜਦੋਂ ਇਹਨਾਂ ਨੂੰ ਚੇਸ ਕਰ ਰਹੇ ਸੀਗੇ, ਉਸ ਟਾਈਮ ਜਿਹੜਾ ਹੈਗਾ ਇੱਕ ਬਰੀਫ ਐਕਸਚੇਂਜ ਆਫ ਫਾਇਰ ਇਹਨਾਂ ਨੇ ਕੀਤਾ, ਕਿਉਂਕਿ ਆ ਬੜੇ ਹੈਬਿਚੁਅਲ ਜਿਹੜੇ ਹੈਗੇ ਹੈਗੇ ਤੇ ਇਹਨਾਂ ਕੋਲੇ ਵੈਪਨ ਸੀਗਾ ਬੰਦੇ ਕੋਲੇ, ਅਨੂਪ ਕੁਮਾਰ ਕੋਲੇ। ਤੇ ਇਹਨਾਂ ਨੇ ਪੁਲਿਸ ਪਾਰਟੀ ਜਦੋਂ ਇਹਨਾਂ ਨੂੰ ਬਿਲਕੁਲ ਕਲੋਜ਼ਲੀ ਫੋਲੋ ਕਰ ਰਹੀ ਸੀਗੀ ਤੇ ਅਹ, ਜਦੋਂ ਫੜਨ ਲੱਗੇ ਤੇ ਇਹਨਾਂ ਨੇ ਫਾਇਰ ਕੀਤਾ ਤੇ ਐਕਸਚੇਂਜ ਆਫ ਫਾਇਰ 'ਚ ਆ ਅਨੂਪ ਕੁਮਾਰ ਐਲੀਅਸ ਜਿਹੜਾ ਵਿੱਕੀ, ਮੇਨ ਜਿਹੜਾ ਅਕਿਊਜ਼ਡ ਹੈਗਾ, ਜਿਹੜਾ ਸ਼ੂਟਰ ਸੀਗਾ ਜਿਹਨੇ ਅਹ, ਕਤਲ ਕੀਤਾ ਗੋਲੀ ਚਲਾ ਕੇ, ਉਹਦੇ ਅਹ, ਅਹ, ਲੱਤ ਤੇ ਜਿਹੜੀ ਹੈਗੀ ਦੋ ਗੋਲੀਆਂ ਲੱਗੀ ਤੇ ਉਸ ਤੋਂ ਬਾਅਦ ਅਸੀਂ ਫੜਿਆ ਹੈਗਾ ਉਹਨੂੰ। ਤੇ ਉਸ ਤੋਂ ਉਹਦੀ ਜਿਹੜੀ ਇਨਫੋਰਮੇਸ਼ਨ ਸੀ ਉਹਦੇ ਆਧਾਰ ਤੇ ਹੀ ਫਰਦਰ ਜਿਹੜਾ ਉਹਦਾ ਸਾਥੀ ਸੀਗਾ ਇੱਕ ਅਹ, ਮਨੀਸ਼ ਕੁਮਾਰ, ਉਹਨੂੰ ਤੇ ਉਹਦੇ ਇੱਕ ਬ੍ਰਦਰ ਨੂੰ, ਜਿਹੜਾ ਕਿ ਇਹਨਾਂ ਨੂੰ ਭੱਜਣ 'ਚ ਕਾਫੀ ਮਦਦ ਕਰ ਰਿਹਾ ਸੀਗਾ ਕਰਨ, ਉਹਨਾਂ ਨੂੰ ਸਾਡੀ ਟੀਮ ਨੇ ਅੱਜ ਅਰਲੀ ਮਾਰਨਿੰਗ ਅਰੈਸਟ ਕੀਤਾ। ਤੇ ਹੁਣ ਤੱਕ ਜਿਹੜਾ ਹੈਗਾ ਇਸ ਕੇਸ 'ਚ ਜਿਹੜੇ ਤਿੰਨ ਦੋਸ਼ੀ ਸੀਗੇ ਮੇਨ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਤਿੰਨੋਂ ਦੋਸ਼ੀ ਫੜੇ ਗਏ ਹੈਗੇ ਤੇ ਉਸ ਤੋਂ ਇਲਾਵਾ ਚਾਰ ਲੋਕ ਉਹ ਜਿਨ੍ਹਾਂ ਨੇ ਇਹਨਾਂ ਨੂੰ ਭੱਜਣ 'ਚ ਮਦਦ ਕੀਤੀ, ਇਹਨਾਂ ਨੂੰ ਸ਼ੈਲਟਰ ਕੀਤਾ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ, ਕਿਉਂਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਫਿਰ ਅਹ, ਪਹਿਲਾਂ ਸਿਵਲ ਹਸਪੀਟਲ ਉਹਨੂੰ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆਇਆ ਗਿਆ, ਇੱਥੋਂ ਉਹਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਹਸਪੀਟਲ 'ਚ ਤੇ ਉੱਥੇ ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਉਹ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਸ ਤੋਂ ਹੁਣ ਅੱਗੇ ਕਰਾਂਗੇ ਜਦੋਂ ਉਹ ਡਿਸਚਾਰਜ ਹੋ ਜਾਂਦਾ ਉਹਦਾ ਟ੍ਰੀਟਮੈਂਟ ਤੋਂ ਬਾਅਦ। ਬਟ ਇਨੀਸ਼ੀਅਲੀ ਜਿਹੜੀ ਚੀਜ਼ ਆਈ ਕਿ ਇਹਨਾਂ ਨੇ ਭੱਜਣ 'ਚ ਮਦਦ ਵੀ ਕੀਤੀ, ਇਹਨਾਂ ਨੇ ਵੈਪਨ ਵਾਸਤੇ ਵੀ ਜਿਹੜਾ ਹੈਗਾ ਇਹਨੂੰ ਹੈਲਪ ਕੀਤੀ, ਕਿੱਥੋਂ ਅਰੇਂਜ ਕਰਨਾ, ਕਿਸ ਤਰੀਕੇ ਨਾਲ ਅਰੇਂਜ ਕਰਨਾ। ਬਾਕੀ ਅਸੀਂ ਹੋਰ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਅ, ਅਗਲੀ ਅਪਡੇਟਸ ਵੀ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ।
ਸਰ, ਕਾਰਨ ਕੀ ਰਿਹਾ, ਮੁੱਖ ਕਾਰਨ ਕੀ ਰਿਹਾ ਇਹ ਇਹ ਕਤਲ ਕਰਨ?
ਦੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਪਿਛਲੀ ਵੀਸੀ ਚ ਵੀ ਆਪਾਂ ਕੀਤਾ ਸੀਗਾ, ਹੁਣ ਤੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਕਿਉਂਕਿ ਕੱਲ ਜਿਹੜਾ ਹੈਗਾ ਇੱਕ ਬਰੀਫ ਐਕਸਚੇਂਜ ਆਫ ਫਾਇਰ ਚ ਇੰਜਰਡ ਹੋਇਆ ਹੈਗਾ ਤੇ ਉਹ ਸੀਰੀਅਸਲੀ ਇੰਜਰਡ ਹੈਗਾ। He is admitted in Amritsar hospital after ਰੈਫਰਲ। ਤੋਂ ਉਹ ਹੁਣ ਤੱਕ ਜਿਹੜਾ ਹੈਗਾ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਹੈਗੇ, ਪਰ ਜਿੰਨੀ ਕੁ ਅਸੀਂ ਗੱਲਬਾਤ ਕੀਤੀ ਹੈਗੀ, ਬਾਕੀ ਦੋਸ਼ੀਆਂ ਨਾਲ ਫੜਿਆ ਹੈਗਾ ਤੇ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਕਿ ਇੱਕ ਵਜ੍ਹਾ ਜਿਹੜੀ ਹੈਗੀ ਉਹ ਤੋਂ ਆ ਹੈਗੀ ਜਿਹੜੀ ਤੁਸੀਂ ਪਿੱਛੇ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੀ ਲੜਾਈ ਝਗੜਾ ਹੋਇਆ ਸੀਗਾ ਕੁਝ ਲੋਕਾਂ ਨਾਲ, ਤੇ ਉਹਦੇ ਵਿੱਚ ਆ ਉਸ ਚੀਜ਼ ਨੂੰ ਜਿਹੜਾ ਦੋਸ਼ੀ ਹੈਗਾ ਉਹ ਸਰਪੰਚ ਦੇ ਨਾਲ ਜੋੜ ਕੇ ਦੇਖ ਰਿਹਾ ਸੀਗਾ, ਤੇ ਇਹਦੇ ਨਾ- ਨਾਲ ਦੇ ਸਾਥੀਆਂ ਨੇ ਇਹਨੂੰ ਕਾਫੀ ਪ੍ਰਵੋਕ ਕੀਤਾ ਉਸ ਚੀਜ਼ ਬਾਰੇ ਜਿਹੜੀ ਇਹਦੀ ਵੀਡੀਓ ਵਾਇਰਲ ਹੋਈ ਕਿ ਤੇਰੀ ਵੀਡ ਮਤਲਬ ਕਾਫੀ ਉਹਨੂੰ ਅਬਿਊਜ਼ ਤੇ ਪ੍ਰਵੋਕ ਤੇ ਹਿਊਮਿਲੇਟ ਕੀਤਾ ਕਿ ਅ, ਅ, ਤੇਰੇ ਕਰਕੇ ਬਦਨਾਮੀ ਬਹੁਤ ਹੋਈ ਹੈਗੀ ਸਾਡੀ ਤੇ ਤੂੰ ਕਿਸੇ ਜੋਗਾ ਨਹੀਂ ਹੈਗਾ ਇਸ ਟਾਈਪ 'ਚ। ਤੇ ਉਸ ਚੀਜ਼ ਨੇ ਇਹਨੂੰ ਪ੍ਰਵੋਕ ਕੀਤਾ ਇਸ ਕ੍ਰਾਈਮ ਨੂੰ ਕਮਿਟ ਕਰਨ ਵਾਸਤੇ। ਬਟ ਜਿਹੜਾ ਹੈਗਾ ਆ ਕੱਲੀ ਵਜ੍ਹਾ ਜਿਹੜੀ ਹੈਗੀ ਉਦੋਂ ਤੱਕ ਸਾਬਿਤ ਨਹੀਂ ਹੋ ਜਾਂਦੀ ਹੈਗੀ ਜਦੋਂ ਤੱਕ ਕਿ ਖੁਦ ਅਕਿਊਜ਼ਡ ਆ ਕੇ ਇਸ ਚੀਜ਼ ਨੂੰ ਕਲੈਰੀਫਾਈ ਨਹੀਂ ਕਰਦਾ, ਕਨਫੈਸ ਨਹੀਂ ਕਰਦਾ ਹੈਗਾ ਤੇ ਐਟ the same time ਸਾਡੀ ਇਨਵੈਸਟੀਗੇਸ਼ਨ ਚ ਕੋਰੋਬਰੇਟ ਨਹੀਂ ਹੁੰਦੀ ਹੈਗੀ। ਐਟ the same time ਇਹਨਾਂ ਨੇ ਜਿਹੜੇ ਅਹ, ਮੈਂ ਤੁਹਾਨੂੰ ਕਿਹਾ ਕਿ ਇਹਦਾ ਬ੍ਰਦਰ ਜਿਹੜਾ ਹੈਗਾ ਉਹ he is one of the main reason ਜਿਹਨੇ ਇਹਨੂੰ ਪ੍ਰਵੋਕ ਕੀਤਾ ਇਸ ਚੀਜ਼ ਵਾਸਤੇ, ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਆਈ ਹੈਗੀ। ਬਾਕੀ ਅਸੀਂ ਔਰ ਇਨਵੈਸਟੀਗੇਟ ਨੂੰ ਕਰ ਰਹੇ ਹਾਂ ਫਰਦਰ ਤੇ ਇਨ ਡੈਪਥ ਇਨਵੈਸਟੀਗੇਸ਼ਨ ਜਿਹੜੀ ਹੈਗੀ ਆਪਾਂ ਕਰਾਂਗੇ ਇਹਦੇ ਇਹਦੇ ਕੇਸ ਦੇ ਅੰਦਰ ਕਿ ਵੈਪਨ ਦਾ ਸੋਰਸ ਕਿੱਥੋਂ ਤੱਕ, ਮਤਲਬ ਇਹਨਾਂ ਨੇ ਫੈਸਿਲਿਟੇਟ ਕੀਤਾ ਬਟ ਕਿਹੜੇ ਬੰਦੇ ਰਾਹੀਂ ਜਿਹੜਾ ਹੈਗਾ ਇਹਦੇ ਕੋਲੇ ਵੈਪਨ ਪਹੁੰਚਿਆ, ਤੇ ਮੇਬੀ ਇਹਨਾਂ ਵਿੱਚੋਂ ਹੀ ਕਿਸੇ ਬੰਦੇ ਨੇ ਵੈਪਨ ਦਿੱਤਾ ਹੋਵੇ, ਬਟ ਜਦੋਂ ਤੱਕ ਪੁੱਛਤਾਛ ਅਸੀਂ ਡਿਟੇਲ ਚ ਨਹੀਂ ਕਰ ਲੈਂਦੇ ਹੈਗੇ ਉਦੋਂ ਤੱਕ ਅਸੀਂ ਕਿਸੇ ਚੀਜ਼ ਤੇ ਨਹੀਂ।
ਵਿੱਕੀ ਦੇ ਕੋਈ ਪਰਚਾ ਦਰਜ ਹੈ ਪਹਿਲੇ ਵੀ?
ਹਾਂਜੀ ਹਾਂਜੀ ਮੈਂ ਤੁਹਾਨੂੰ ਕ੍ਰਿਮੀਨਲ ਰਿਕਾਰਡ ਸਾਰਿਆਂ ਦਾ ਹੀ ਦੱਸ ਦੇਣਾ, ਕੋਈ ਗੱਲ ਮੈਂ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਦੱਸ ਦੇਣਾ ਤੁਹਾਨੂੰ।
ਤਿੰਨਾਂ ਤਿੰਨਾਂ ਤੇ।
ਇਹਨਾਂ ਨੂੰ ਗ੍ਰਿਫਤਾਰ ਕਿੱਥੇ ਕੀਤਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ। ਜਿਹੜੀ ਸਾਡੀ ਬਰਾਮਦਗੀ ਹੈਗੀ ਉਹ ਹੁਣ ਤੱਕ ਜਿਹੜਾ ਹੈਗਾ ਇੱਕ ਅਸੀਂ ਪਿਸਤੌਲ ਪਿਸਟਲ ਜਿਹੜਾ ਹੈਗਾ ਬੱਤੀ ਬੋਰ ਤਿੰਨ ਰਾਉਂਡਸ ਦੇ ਨਾਲ ਰਿਕਵਰ ਕੀਤਾ ਹੈਗਾ, ਇੱਕ ਦਾਤਰ ਅਸੀਂ ਰਿਕਵਰ ਕੀਤਾ, ਇੱਕ ਸਵਿਫਟ ਕਾਰ ਜਿਹਦੇ ਜਿਸ ਕਾਰ 'ਚ ਜਿਹੜਾ ਹੈਗਾ ਇਹਨਾਂ ਨੂੰ ਇਨੀਸ਼ੀਅਲੀ ਭੱਜਣ 'ਚ ਹੈਲਪ ਕੀਤੀ ਗਈ ਉਹ ਰਿਕਵਰ ਕੀਤੀ ਹੈਗੀ, ਇੱਕ ਪਲੈਟੀਨਾ ਮੋਟਰਸਾਈਕਲ ਜਿਹੜੇ ਜਿਸ ਤੇ ਕ੍ਰਾਈਮ ਕੀਤਾ ਗਿਆ ਸੀਗਾ ਉਹ ਰਿਕਵਰ ਕੀਤੀ ਹੈਗੀ, ਇੱਕ ਮੋਟਰਸਾਈਕਲ ਜਿਸ ਤੇ ਕੱਲ੍ਹ ਆ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਮੋਟਰਸਾਈਕਲ ਅਸੀਂ ਰਿਕਵਰ ਕੀਤੀ ਹੈਗੀ। ਜਿਹੜੇ ਦੋਸ਼ੀ ਮੈਂ ਤੁਹਾਨੂੰ ਦੱਸਿਆ ਕਿ ਸੱਤ ਦੋਸ਼ੀ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ ਇਸ ਕੇਸ 'ਚ, ਹੁਣ ਅਰਲੀ ਮਾਰਨਿੰਗ ਤੱਕ, ਅੱਜ ਸਵੇਰ ਤੱਕ। ਤੇ ਜਿਹੜੇ ਹੈਗੇ ਆ ਜਿਹੜਾ ਕੱਲ ਬਰੀਫ ਐਕਸਚੇਂਜ ਆਫ ਫਾਇਰ ਹੋਇਆ ਇਹਦੇ ਸੰਬੰਧ 'ਚ ਵੀ ਇੱਕ ਮੁਕੱਦਮਾ ਤਿੰਨ ਸੌ ਸੱਤ ਦੇ ਤਹਿਤ, ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਦੇ ਤਹਿਤ ਤੇ ਆਰਮਸ ਐਕਟ ਦੇ ਤਹਿਤ ਪੁਲਿਸ ਸਟੇਸ਼ਨ ਹਰਿਆਣਾ ਦਰਜ ਕੀਤਾ ਗਿਆ, ਕਿਉਂਕਿ ਪੁਲਿਸ ਪਾਰਟੀ ਜਦੋਂ ਆਪਣੀ ਡਿਊਟੀ ਤੇ ਇਹਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀਗੀ ਇਹਨਾਂ ਨੇ ਜਿਹੜਾ ਹੈਗਾ ਫਾਇਰ ਕੀਤਾ, ਉਹਨਾਂ ਨੇ ਸੈਲਫ ਡਿਫੈਂਸ ਤੇ ਜਿਹੜਾ ਹੈਗਾ ਇੱਥੇ ਫਾਇਰ ਕਰਕੇ ਇਹਨੂੰ ਕਾਬੂ ਕੀਤਾ। ਜਿਹੜਾ ਦੋਸ਼ੀ ਅਨੂਪ ਕੁਮਾਰ ਹੈਗਾ, ਅਨੂਪ ਕੁਮਾਰ ਤੇ ਦੋ ਮੁਕੱਦਮੇ ਜਿਹੜੇ ਹੈਗੇ ਦਰਜ ਹੈਗੇ, ਜਿਹੜਾ ਇੱਕ ਤੋਂ ਤਿੰਨ ਸੌ ਸੱਤ ਵਾਲਾ ਹੈਗਾ ਤੇ ਅਹ, ਜਿਹੜਾ ਪਹਿਲਾਂ ਦਰਜ ਹੋਇਆ ਵਾ ਸੀਗਾ ਮਾਡਲ ਟਾਊਨ ਥਾਣੇ 'ਚ, ਤੇ ਦੂਜਾ ਜਿਹੜਾ ਤਿੰਨ ਸੌ ਦੋ ਵਾਲਾ ਕੇਸ ਹੈਗਾ। ਹੁਣ ਇੱਕ ਦਰਜ ਹੋਰ ਅਸੀਂ ਜਿਹੜਾ ਅਹ, ਕੀਤਾ ਹੈਗਾ ਅੱਜ ਹਰਿਆਣਾ ਥਾਣੇ 'ਚ, ਤੇ ਉਹ ਤੀਜਾ ਮੁਕੱਦਮਾ ਹੋ ਗਿਆ। ਰੋਹਿਤ ਕੁਮਾਰ ਤੇ ਵੀ ਦੋ ਕੇਸ ਦਰਜ ਹੈਗੇ, ਇੱਕ ਐਨਡੀਪੀਐਸ ਦਾ ਤੇ ਇੱਕ ਆ ਜਿਹੜਾ ਮਰਡਰ ਵਾਲਾ ਕੇਸ ਦਰਜ ਹੈਗਾ। ਕਰਨ ਕੁਮਾਰ ਤੇ ਵੀ ਜਿਹੜਾ ਹੈਗਾ ਇਸ ਕੇਸ ਤੋਂ ਇਲਾਵਾ ਪਹਿਲਾਂ ਇੱਕ ਕੇਸ ਦਰਜ ਸੀਗਾ ਤਿੰਨ ਸੌ ਸੱਤ ਦਾ। ਜਿਹੜਾ ਗੋਪੀ ਹੈਗਾ ਉਹਦੇ ਤੇ ਸੱਤ ਕੇਸ ਦਰਜ ਹੈਗੇ, ਹੁਣ ਵਾਲੇ ਕੇਸ ਨੂੰ ਇਨਕਲੂਡ ਕਰਕੇ ਛੇ ਕੇਸ ਪਹਿਲਾਂ ਹੈਗੇ ਜਿੱਥੇ ਪ੍ਰਿਜ਼ਨ ਐਕਟ ਦੇ, ਐਨਡੀਪੀਐਸ ਐਕਟ ਦੇ ਐਫ ਆਈ ਆਰ ਦਰਜ ਹੈਗੇ ਤੇ ਇੱਕ ਤਿੰਨ ਸੌ ਦੋ ਤਿੰਨ ਸੌ ਸੱਤ ਦਾ ਵੀ ਭੋਗਪੁਰ ਥਾਣੇ ਦਾ ਕੇਸ ਇੱਥੇ ਦੋ ਹਜ਼ਾਰ ਅਠਾਰਾਂ ਦਾ ਦਰਜ ਹੈਗਾ। ਉਸ ਤੋਂ ਬਾਅਦ ਮਨਦੀਪ ਜਿਹੜਾ ਹੈਗਾ ਉੱਤੇ ਪ੍ਰਿਜ਼ਨ ਐਕਟ ਦੇ ਕਾਫੀ ਕੇਸਿਸ ਦਰਜ ਹੈਗੇ, ਤਿੰਨ ਸੌ ਨੜਿੰਨਵੇਂ ਚਾਰ ਸੌ ਦੋ ਦੇ ਕੇਸ ਹੈਗੇ ਇੱਥੇ, ਐਨਡੀਪੀਐਸ ਐਕਟ ਦੇ ਕਾਫੀ ਕੇਸ ਦਰਜ ਹੈਗੇ।
ਤੇ ਅ, ਇਸ ਤੋਂ ਇਲਾਵਾ ਬਾਕੀਆਂ ਬਾਰੇ ਜਿਹੜਾ ਹੈਗਾ ਅਸੀਂ ਔਰ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਸਰ?
ਸਰ, ਇੱਕ ਤੀਸਰਾ ਤੀਸਰਾ ਦੋਸ਼ੀ ਮਨੀਸ਼ ਕੁਮਾਰ ਹੈ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ ਜੀ।
ਹਾਂਜੀ ਹਾਂਜੀ ਤੀਸਰਾ ਦੋਸ਼ੀ ਮਨੀਸ਼ ਕੁਮਾਰ।
ਸਰ, ਇਹ ਗ੍ਰਿਫਤਾਰ ਉਹਦੇ ਤੇ ਵੀ ਸਰ ਹੈ ਪਹਿਲਾਂ ਮੁਕੱਦਮੇ ਦਰਜ।
ਕਿਹੜੀ ਜਗ੍ਹਾ ਤੋਂ ਹੋਈ ਜੀ?
यहीं से हैं जनाब, यहीं से किए हैं।
नहीं सर, थोड़ा लोकेशन देना पड़ेगा।
प्लेस प्लेस सर, गांव कौन सा है?
हाँ जी, गांव बता देते हैं आपको, सारा बता देते हैं, सबके गांव बता देते हैं, किस किस को लैट लॉन्ग भी दे देंगे आपको, कोई बात नहीं है ना जी, don't worry, है ना जी।
ਸਰ, ਮਨੀਸ਼ ਜਿਹੜਾ ਅਰੈਸਟ ਕੀਤਾ ਸੀ,
यहीं से पकड़ा है जी, पकड़ लिया है, ये बात कम लग रही है आपको, don't worry.
नहीं, थोड़ा सा खबर में Support करना पड़ेगा, कौन सी जगह से?
जी जी बता देते हैं आपको। Hoshiarpur से पकड़ा है जी, ये तो हरियाणा में एक्सचेंज ऑफ फायर हुआ है, हरियाणा से पकड़ा है जिसको मेन अक्यूज जो है उसको। उसके बाद में मनीष कुमार और करण को अभी रिसेंटली हमने अरेस्ट किया है, हम आपको अपडेट कर देते हैं लोकेशन। जी जी और बताएं।
ਸਰ, ਮਨੀਸ਼ ਜਿਹੜਾ ਅਰੈਸਟ ਕੀਤਾ, ਉਹ ਤੇ ਵੀ ਪਹਿਲਾਂ ਹੈ ਪਰਚੇ ਦਰਜ।
आप ਮੇਨ ਮੁੱਦੇ पे फोकस ਕਰੀਏ ਨਾ। ਹਾਂ ਹਾਂ ਹਾਂ
ਸਰ, ਮਨੀਸ਼ ਤੇ ਵੀ ਹੈ ਪਹਿਲਾਂ ਪਰਚੇ ਦਰਜ, ਉਹ ਤੀਸਰਾ।
ਮਨੀਸ਼ ਤੇ ਪਹਿਲਾਂ ਜਿਹੜਾ ਕੋਈ ਐਫ ਆਈ ਆਰ ਜਿਹੜਾ ਹੈਗਾ, ਇੱਕ ਮੇਰੇ ਖਿਆਲ ਅਹ, ਦਰਜ ਹੈਗਾ ਮਨੀਸ਼ ਤੇ, ਉਹ ਸੀ ਅਨੀਸ਼ ਮਨੀਸ਼ ਤੇ ਨਹੀਂ ਆਈ I F I R ਹੈਗਾ ਮਨੀਸ਼ ਤੇ ਕੋਈ ਐਫ I R. ਹਾਂਜੀ।
ਸਰ, ਜਿਹੜੀ ਰਿਵਾਲਵਰ ਵਿੱਕੀ ਕੋਲ ਬਰਾਮਦ ਕੀਤੀ ਗਈ, ਲਾਇਸੈਂਸੀ ਹੈ ਜਾਂ?
ਨਹੀਂ ਨਹੀਂ ਨਜਾਇਜ਼ ਪਿਸਟਲ ਹੈਗਾ ਯਾਰ, ਨਜਾਇਜ਼ ਬੱਤੀ ਬੋਰ ਦਾ ਪਿਸਟਲ ਹੈਗਾ।
ਇਹ ਪਤਾ ਲੱਗਾ ਸਰ, ਕਿੱਥੋਂ ਇਹਨਾਂ ਨੇ ਲਈ ਸੀ, ਕਿੱਥੋਂ?
ਹੁਣ ਇਨਵੈਸਟੀਗੇਸ਼ਨ, ਇਸੀ ਚੀਜ਼ ਨੂੰ ਤਾਂ ਇਨਵੈਸਟੀਗੇਸ਼ਨ ਕਹਿੰਦੇ ਹੈਗੇ ਜਨਾਬ, ਹੈ ਨਾ ਜੀ। ਦੇਖੋ ਆਪਾਂ ਚਲੋ, thank you for all your cooperation ਕਿ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈਗਾ ਇਸ ਕੇਸ ਦੀ ਇਨਵੈਸਟੀਗੇਸ਼ਨ ਵਾਸਤੇ, ਤੇ at the same time family ਤੇ ਬਾਕੀ ਵੱਖ-ਵੱਖ ਜਥੇਬੰਦੀਆਂ ਨੇ ਵੀ ਜਿਹੜਾ ਹੈਗਾ ਪੁਲਿਸ ਨੂੰ ਪੂਰਾ ਕੋਆਪਰੇਟ ਕੀਤਾ ਹੈਗਾ ਕਿ ਅਹ, ਪੁਲਿਸ ਨੂੰ ਸਫੀਸ਼ੀਐਂਟ ਟਾਈਮ ਦਿੱਤਾ ਜਾ ਸਕੇ। ਤੇ it was a tough case to crack and ਬਹੁਤ ਹੀ ਅਹ, ਮਤਲਬ ਸਾਡੀ ਦਸ ਟੀਮਾਂ ਦਾ ਪਿਛਲੇ ਛੇ ਸੱਤ ਦਿਨ ਤੋਂ ਮਤਲਬ ਆਲਮੋਸਟ ਜਿਹੜਾ ਹੈਗਾ ਅਠਾਰਾਂ ਘੰਟੇ ਅਸੀਂ ਕੰਮ ਕਰ ਰਹੇ ਹੈਗੇ, ਤੇ ਦਸ ਟੀਮਾਂ 'ਚ ਲਗਭਗ ਅੱਸੀ ਤੋਂ ਸੌ ਮੁਲਾਜ਼ਮ ਰਾਤ ਦਿਨ ਇਸ ਚੀਜ਼ 'ਚ ਲੱਗੇ ਹੋਏ ਸੀਗੇ। It was a sensational case ਤੇ by the grace of God, by support of all our seniors, headquarter ਤੋਂ ਮਾਨਯੋਗ ਡੀਜੀਪੀ ਸਾਹਿਬ, special D G law and order, A D G intelligence, A D G C I, ਸਾਡੇ ਇੰਟੈਲੀਜੈਂਸ ਦੀ ਟੀਮ, ਸਾਡੇ ਡੀਆਈਜੀ ਸਾਹਿਬ, ਸਾਰਿਆਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਸਪੋਰਟ ਕੀਤਾ, ਕੋਆਪਰੇਟ ਕੀਤਾ, ਗਾਈਡ ਕੀਤਾ, ਜਿਹਦੇ ਕਰਕੇ ਤੇ ਸਾਡੀ ਟੀਮ ਦੀ ਇੱਕ ਟੀਮ ਕੋਆਰਡੀਨੇਟਡ ਟੀਮ ਐਫਰਟ ਰਾਹੀਂ ਜਿਹੜਾ ਹੈਗਾ ਸਾਡੀ ਟੀਮਸ ਨੇ ਬਹੁਤ ਵਧੀਆ ਸਾਰੇ ਅਹ, ਇਹਨਾਂ ਦੇ ਸਾਰੇ ਸਿਹਰਾ ਜਾਂਦਾ ਹੈਗਾ ਜਿਹੜੇ ਸਾਡੇ ਮੁੰਡੇ ਖੜੇ ਹੈਗੇ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਜਿਹੜਾ ਹੈਗਾ, it was a tough case to crack and finally we could do it. So thank you for all your support. And ਸਾਡਾ ਇਹ ਹੈਗਾ ਕਿ ਕੋਈ ਵੀ ਬੰਦਾ ਕ੍ਰਿਮੀਨਲ ਜਿਹੜਾ ਹੈਗਾ, ਜੇਕਰ ਇਸ ਤਰੀਕੇ ਦੀ ਐਕਟੀਵਿਟੀ ਕਰੇਗਾ ਤੇ ਫਿਰ ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਕਿਸੇ ਵੀ ਤਰੀਕੇ ਨਾਲ। ਹੋ ਸਕਦਾ ਹੈਗਾ ਉਹਨੂੰ ਫੜਨ 'ਚ ਮਤਲਬ ਦੋ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣ, ਸੱਤ ਦਿਨ ਲੱਗ ਜਾਣ, ਦਸ ਦਿਨ ਲੱਗ ਜਾਣ, ਬਟ ਉਹ ਫੜਿਆ ਜਾਏਗਾ, ਉਹ ਕੋਈ ਉਹਦਾ ਕੋਈ ਬਚਾਅ ਨਹੀਂ ਹੈਗਾ।
ਸਰ, ਫੈਮਿਲੀ ਨਾਲ ਹੁਣ
ਸਰ, ਪਰਿਵਾਰ ਪਰਿਵਾਰ से कोई राब्ता ਹੋਇਆ ਸਰ ਕਿ ਸੰਸਕਾਰ ਵਗੈਰਾ?
ਪੋਸਟਮਾਰਟਮ ਬਾਰੇ?
ਨਹੀਂ, मुझे लगता है ਹੁਣ ਤੋਂ ਮੈਨੂੰ ਲੱਗਦਾ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਇਨੀਸ਼ੀਅਲੀ ਤਾਂ demand was to arrest three people, ਹੈ ਨਾ ਜੀ, ਤੇ ਹੁਣ ਹੁਣ ਤੱਕ ਤਾਂ ਅਸੀਂ ਤਾਂ ਇਵਨ ਸੱਤ ਲੋਕ ਫੜ ਚੁੱਕੇ ਹੈਗੇ ਇਸ ਕੇਸ 'ਚ ਤੇ। ਅਹ,